ਲੋਕਾਂ ਨੂੰ ਕੰਮ ਦੇਵਾਂਗੇ। ਦੇਖੋ, ਕ੍ਰਾਈਮ ਕਿੱਥੋਂ ਨਿਕਲਦਾ ਹੈ? ਕ੍ਰਾਈਮ ਨਿਕਲਦਾ ਜਦੋਂ ਬੇਰੁਜ਼ਗਾਰੀ ਹੈ। ਵਿਹਲਾ ਮਨ ਸ਼ੈਤਾਨੀ ਦਾ ਘਰ। ਜੇ ਵਿਹਲਾ ਹੋਊਗਾ, ਆਲੇ ਦੁਆਲੇ ਬੁਰੀ ਸੰਗਤ ਪਾਉਣ ਵਾਲੇ ਬਹੁਤ ਨੇ ਉਹਨੂੰ, ਉਹ ਬੜੀ ਈਜ਼ੀਲੀ ਉਹਨਾਂ ਦੇ ਜਾਲ 'ਚ ਫਸ ਜਾਊਗਾ। ਜੇ ਉਹ ਕੰਮ ਤੇ ਗਿਆ ਹੋਊਗਾ, ਕੌਣ ਆਊਗਾ? ਤੁਸੀਂ ਕਿਸੇ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ? ਤੁਸੀਂ ਥਾਣਿਆਂ 'ਚ ਕੰਮ ਕਰਦੇ ਹੋ, ਤੁਸੀਂ ਕਿਸੇ ਆਪਦੇ ਥਾਣੇ ਦੇ ਇਲਾਕੇ ਦੇ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ, ਚਿੱਟਾ ਵੀ ਖਾਂਦਾ? ਨਹੀਂ, ਉਹਦੇ ਕੋਲ ਟਾਈਮ ਹੀ ਨਹੀਂ ਹੈਗਾ ਜੀ। ਸੋ ਇਸ ਕਰਕੇ ਅਸੀਂ ਨੌਕਰੀਆਂ ਦੇ ਰਹੇ ਹਾਂ। ਅਸੀਂ ਖੇਡਾਂ 'ਚ ਬੱਚਿਆਂ ਨੂੰ ਅੱਗੇ ਲੈ ਕੇ ਆ ਰਹੇ ਹਾਂ। ਆਓ, ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਤੀਆਂ, ਜਿੱਤੋ ਜਿੱਤੋ, ਮੈਡਲ ਜਿੱਤੋ। ਹਾਕੀ ਵਾਲੇ ਜਾਂ ਜਿੰਨੇ ਵੀ ਜਿੱਤੇ ਆ, 1 ਕਰੋੜ ਰੁਪਈਆ ਸੋਨੇ ਦਾ ਤਗਮੇ ਦਾ ਦੇ ਰਹੇ ਹਾਂ। ਪੰਜਾਬ ਪੁਲਿਸ 'ਚ ਭਰਤੀ 2200 ਬੰਦਾ ਪੰਜਾਬ ਪੁਲਿਸ ਦੇ ਵਿੱਚ ਜੋ ਪੋਸਟ ਖਾਲੀ ਹੁੰਦੀ ਹੈ ਹਰ ਸਾਲ, 1600 ਕਾਂਸਟੇਬਲ, ਬਾਕੀ ਹੈੱਡ ਕਾਂਸਟੇਬਲ, ਸਬ ਇੰਸਪੈਕਟਰ। ਪਹਿਲਾਂ ਕਦੇ ਨਹੀਂ ਇਹਨਾਂ ਨੇ ਕੱਢੀ ਐਡ। ਆਖਰੀ ਸਾਲ ਚ 8-9 ਹਜ਼ਾਰ ਕੱਢ ਦਿੰਦੇ ਸੀ ਵੋਟਾਂ ਵਾਲੇ ਸਾਲ। ਉਦੋਂ 2 ਮਹੀਨੇ ਪਹਿਲਾਂ ਦੱਸਦੇ ਸੀ ਨੌਜਵਾਨ ਮੁੰਡੇ, ਕਹਿੰਦੇ ਯਾਰ ਪਹਿਲਾਂ ਦੱਸ ਦਿੰਦੇ, ਥੋੜ੍ਹਾ ਜਿਹਾ ਤਿਆਰੀ ਕਰ ਲੈਂਦੇ, ਫਿਜ਼ੀਕਲੀ ਤਿਆਰੀ ਕਰ ਲੈਂਦੇ। ਉਹ ਚੋਂ ਵੀ ਕੋਈ ਹਾਈ ਕੋਰਟ 'ਚ ਰਿਟ ਪੈ ਗਈ, ਫਲਾਨਾ ਹੋ ਗਿਆ, ਚਲੋ ਜੀ ਵਿੱਚ ਹੀ ਰਹਿ ਗਏ। ਅਸੀਂ ਕੀ ਕੀਤਾ? ਅਸੀਂ ਹਰ ਸਾਲ ਦੇ ਨੋਟੀਫਿਕੇਸ਼ਨ ਜਾਰੀ ਕਰਤੇ। ਹਰ ਸਾਲ ਜਨਵਰੀ ਦੇ ਵਿੱਚ ਪੁਲਿਸ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਕਰੂ। ਜੂਨ ਜੁਲਾਈ ਦੇ ਵਿੱਚ ਉਹਨਾਂ ਦਾ ਲਿਖਤੀ ਪੇਪਰ, ਅਗਸਤ 'ਚ ਉਹਦਾ ਰਿਜ਼ਲਟ, ਅਕਤੂਬਰ 'ਚ ਫਿਜ਼ੀਕਲ ਟੈਸਟ, ਨਵੰਬਰ 'ਚ ਉਹਦਾ ਰਿਜ਼ਲਟ। ਤੇ ਉਹਦੇ ਵਿੱਚ ਦੋ ਕਲੌਜ਼ ਨੇ, ਇੱਕ ਤਾਂ ਡੋਪ ਟੈਸਟ, ਇੱਕ ਕੋਈ FIR ਨਾ ਹੋਵੇ, ਤਾਂ ਕਿ ਬੱਚੇ ਝਗੜਿਆਂ ਤੋਂ, ਛੋਟੇ ਮੋਟੇ ਝਗੜਿਆਂ ਤੋਂ ਬਚਣ ਤੇ ਸਰੀਰ ਬਣਾਉਣ, ਡੋਪ 'ਚ ਵੀ ਨਸ਼ਾ ਨੁਸ਼ਾ ਦੂਰ ਰਹਿਣ। ਨਵੰਬਰ 'ਚ ਉਹਦਾ ਰਿਜ਼ਲਟ, ਦਸੰਬਰ 'ਚ, ਹਰ ਸਾਲ ਦਸੰਬਰ 'ਚ 2200 ਪੁਲਿਸ ਵਾਲੇ ਆਪਣੀ ਜੌਬ ਤੇ ਹੋਣਗੇ, ਹਰ ਸਾਲ 2200 ਤੋਂ ਵੱਧ। ਮੈਂ ਕਿੱਥੋਂ ਆਈਡੀਆ ਆਇਆ? ਮੈਂ ਅਫਸਰਾਂ ਨੂੰ ਪੁੱਛਿਆ ਵੀ ਜਿਹੜੇ IPS ਨੇ ਜਾਂ IAS ਨੇ, UPSC ਦੇ ਅੰਡਰ ਜਿਹੜੇ ਹੁੰਦੇ ਨੇ, ਵੀ ਦੇਸ਼ 'ਚ ਕਿੰਨੇ ਚਾਹੀਦੇ ਹੁੰਦੇ ਆ ਹਰ ਸਾਲ? ਹਰ ਸਾਲ ਆਪਣੇ ਦੇਸ਼ ਨੂੰ 800 ਅਫਸਰ ਚਾਹੀਦਾ, IPS, IAS, IRS, 800 ਅਫਸਰ ਚਾਹੀਦਾ ਹਰ ਸਾਲ। ਪਰ ਪੇਪਰ ਕਿੰਨੇ ਦਿੰਦੇ ਨੇ? 8 ਲੱਖ UPSC ਦਾ। ਚਾਹੇ ਉਹ ਬਿਹਾਰ ਦੇ ਵਿੱਚ ਸਟੇਸ਼ਨਾਂ ਤੇ ਬਹਿ ਕੇ ਪੜ੍ਹਨ, ਜੇ ਮਰਜ਼ੀ ਪੇਪਰ ਦੀ ਤਿਆਰੀ ਕਰ ਰਹੇ ਆ। 8 ਲੱਖ ਬੰਦਾ ਬੱਚਾ ਪੇਪਰ ਦਿੰਦਾ, 800 ਜਿਹੜੀ ਪੋਸਟ ਹੈ, ਫਿਰ ਉਹ ਰੈਂਕ ਆਉਂਦਾ ਨਹੀਂ ਆਉਂਦਾ, ਫਿਰ ਨੈਕਸਟ ਅਟੈਂਪਟ ਆ ਜਾਂਦੀ। ਮੈਂ ਕਿਹਾ ਜੇ 800 ਵਾਸਤੇ 8 ਲੱਖ ਆ ਸਕਦਾ, 2200 ਵਾਸਤੇ ਤਾਂ ਵੱਧ ਆਉਣਗੇ ਗਰਾਊਂਡਾਂ 'ਚ। ਫਿਰ ਤੁਸੀਂ ਯਕੀਨ ਕਰਿਓ, 1600 ਦੀਆਂ ਜਿਹੜੇ ਕਾਂਸਟੇਬਲ ਦੀਆਂ ਪੋਸਟਾਂ ਨੇ, ਉਹਦੇ ਵਾਸਤੇ ਸਾਡੇ ਕੋਲ 6.5 ਲੱਖ ਐਪਲੀਕੇਸ਼ਨ ਆ ਗਈਆਂ। 6.5 ਲੱਖ 1600 ਵਾਸਤੇ। ਬੱਚੇ ਗਰਾਊਂਡ 'ਚ ਭੱਜੇ ਫਿਰਦੇ ਨੇ, ਹੁਣ ਸਰੀਰ ਬਣਾਉਂਦੇ ਨੇ।
ਸਮਗਲਿੰਗ ਜਿਹੜੀ ਹੈ ਨਾ, ਡਰੱਗ ਜਿਹੜੀ ਹੈ, ਬੜਾ ਵੱਡਾ ਵਿਸ਼ਾ ਹੈ, ਤੁਹਾਡੇ ਨਾਲ ਰਿਲੇਟਡ ਹੈ। ਇਹਨੂੰ ਕਿੱਥੋਂ ਕਿੱਥੋਂ ਰੋਕ ਲਓਗੇ? ਇੱਧਰੋਂ ਰੋਕੋਗੇ ਇੱਧਰੋਂ ਆਜੂ, ਇੱਧਰੋਂ ਰੋਕੋਗੇ ਇੱਧਰੋਂ ਆਜੂ। ਮੈਂ ਇਹ ਚਾਹੁੰਦਾ ਬੱਚਿਆਂ ਨੂੰ ਖੇਡਾਂ 'ਚ ਲੈ ਕੇ, ਬੱਚਿਆਂ ਨੂੰ ਰੋਜ਼ਗਾਰ ਦੇ ਕੇ, ਬੱਚਿਆਂ ਨੂੰ ਗਰਾਊਂਡਾਂ ਦੇ ਵਿੱਚ ਭੇਜ ਕੇ ਜਿਹੜੇ ਸਮਗਲਰ ਨੇ ਨਾ, ਉਹਨਾਂ ਦੇ ਗਾਹਕ ਹੀ ਖਤਮ ਕਰ ਦਈਏ। ਉਹ ਜਿਹੜੇ ਬੰਦਿਆਂ ਨੂੰ ਭੇਜਦੇ ਨੇ, ਆਪ ਥੋੜ੍ਹੀ ਆਉਂਦੇ ਨੇ ਉਹ ਤਾਂ ਕਿਸੇ ਬੰਦੇ ਨੂੰ ਭੇਜਦੇ ਨੇ ਵੇਚਣ। ਜਦੋਂ ਉਹ ਨਾ ਵੇਚੇ, ਉਹ ਪੁੱਛੇ ਉਹਨੂੰ ਵੀ ਤੂੰ ਵੇਚਦਾ ਕਿਉਂ ਨਹੀਂ, ਉਹ ਕਹੇ ਮੈਂ ਕੀ ਕਰਾਂ ਜੀ, ਕੋਈ ਖਰੀਦਣ ਵਾਲੀ ਹੈ ਨਹੀਂ ਅੱਗੇ। ਸੋ ਆਪਾਂ ਗਾਹਕ ਖਤਮ ਕਰ ਦਈਏ, ਬੱਚਿਆਂ ਨੂੰ ਕੰਮ ਤੇ ਲਾ ਦਈਏ, ਸਰੀਰ ਨਾਲ ਪਿਆਰ ਹੋਵੇ ਉਹਨਾਂ ਨੂੰ, ਕੁਸ਼ਤੀਆਂ ਕਬੱਡੀਆਂ ਮੇਲੇ ਸ਼ੁਰੂ ਕਰੀਏ ਦੁਬਾਰੇ। ਸੋ ਇਹ ਸਾਡਾ ਜਿਹੜਾ ਮਿਸ਼ਨ ਹੈ। ਇੱਕ ਹੋਰ ਮੈਂ ਤੁਹਾਨੂੰ ਰਿਕੁਐਸਟ ਕਰਦਾ, ਮੈਨੂੰ ਪਤਾ ਹੈ ਨਾ ਕਿਉਂਕਿ ਮੈਂ ਧਰਤੀ ਥੱਲੋਂ ਆਇਆ, ਕਈ ਵਾਰੀ ਕੀ ਹੁੰਦਾ ਨਾ, ਉਹ ਵੀ ਸਹੀ ਨੇ, ਤੁਸੀਂ ਵੀ ਸਹੀ। ਉਹ ਕਹਿੰਦੇ ਨਸ਼ੇ ਆ ਵੇਚਣ ਵਾਲਾ ਅਸੀਂ ਫੜਿਆ ਪਿੰਡ 'ਚ, ਅਸੀਂ ਥਾਣੇ ਛੱਡ ਕੇ ਆਏ, ਫੜਾ ਕੇ ਆਏ। ਕਹਿੰਦੇ ਅਸੀਂ ਤਾਂ ਬੱਸ ਬੁੱਸ ਤੇ ਬਾਅਦ 'ਚ ਆਏ ਹਾਂ, ਉਹ ਪਿੰਡ ਪਹਿਲਾਂ ਫਿਰਦਾ ਸੀ ਸਾਡੇ ਨਾਲੋਂ। ਕਾਰਨ ਜਾਂ ਤਾਂ ਫਿਰ ਉਹ ਫੋਨ ਆ ਗਿਆ ਹੋਣਾ ਕੋਈ ਕਿਸੇ ਦਾ ਵੀ ਆਪਣਾ ਹੀ ਬੰਦਾ ਛੱਡ ਦਿਓ। ਪਰ 2 ਸਾਲ ਪਰ ਪਹਿਲਾਂ ਇਹ ਹੁੰਦਾ ਸੀ, ਜਾਂ ਫਿਰ ਕੋਈ ਜ਼ਮਾਨਤ ਪੈ ਜੀ ਹੈ, ਉਹ ਜਿਹੜਾ ਐਕਟ ਹੈ ਉਹਦੇ ਵਿੱਚ ਇਹ ਹੈ ਵੀ ਮੌਕੇ ਤੇ ਜ਼ਮਾਨਤ ਹੋ ਸਕਦੀ ਹੈ, ਪਰ ਲੋਕ ਵੀ ਸਹੀ ਨੇ। ਸੋ ਅਸੀਂ ਹੁਣ ਇੱਕ ਤਾਂ ਉਹ ਕੰਮ ਬੰਦ ਕੀਤਾ ਹੋਇਆ ਹੈ ਕਿ ਤੁਹਾਨੂੰ ਕੋਈ ਲੀਡਰ, ਸਾਡੀ ਪਾਰਟੀ ਦਾ ਕੋਈ ਨੇਤਾ ਜਾਂ ਕੋਈ MLA ਜਾਂ ਮੰਤਰੀ ਕੋਈ ਗਲਤ ਕੰਮ ਵਾਸਤੇ ਫੋਨ ਨਹੀਂ ਕਰੂਗਾ। ਤੁਹਾਡੇ ਤੋਂ ਕੋਈ ਗਲਤ ਕੰਮ ਅਸੀਂ ਕਰਾਉਣਾ ਨਹੀਂ, ਸਹੀ ਛੱਡਣਾ ਨਹੀਂ, ਗਲਤ ਕਹਿਣਾ ਨਹੀਂ। ਇਹ ਗੱਲ ਤਾਂ ਤੁਸੀਂ ਬਿਲਕੁਲ ਨਿਰਪੱਖ ਰਹੇ ਹੋ ਇਸ ਵਕਤ। ਪਹਿਲਾਂ ਤਾਂ ਤੁਹਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਸੀ ਕਿਤੋਂ ਕਿਤੋਂ ਕੀ ਕਰਾਈ ਜਾਂਦੇ ਨੇ, ਆਹ ਕਰ ਦੋ, ਆਹ ਕਰ ਦੋ, ਬਾਅਦ ਸਸਪੈਂਡ ਹੋਣ ਨੂੰ ਤੁਸੀਂ, ਕੋਰਟਾਂ 'ਚ ਜਾਣ ਨੂੰ ਤੁਸੀਂ। ਹਾਂ, ਕਈ ਵਾਰੀ ਮੈਂ ਦੇਖਿਆ ਵੀ ਇਹ ਕਈ ਹੈਗੇ ਵੀ ਸੀ ਵਿੱਚ ਜਿਹੜੇ ਰਲੇ ਹੋਏ ਸੀ ਉਹਨਾਂ ਨਾਲ, ਮਤਲਬ ਫੋਨ ਕਰਕੇ ਦੱਸਤਾ ਕਿਸੇ ਨੇ ਵੀ ਆਹ ਫਲਾਨੇ ਪਿੱਪਲ ਥੱਲੇ ਇਸ ਵਕਤ ਸਾਡੇ ਪਿੰਡ ਦੇ 5 ਮੁੰਡੇ ਨੇ, ਨਾਲ ਦੇ ਪਿੰਡ ਦੇ 8 ਮੁੰਡੇ ਨੇ ਤੇ 2 ਆਏ ਹੋਏ ਨੇ ਕਾਰ ਲੈ ਕੇ, ਡਰੱਗ ਵੇਚ ਰਹੇ ਨੇ ਤੇ ਉਹ ਡਰੱਗ ਉੱਥੇ ਹੀ ਲੈ ਰਹੇ ਨੇ। ਪੁਲਿਸ ਨੂੰ ਦੱਸਤਾ। ਹੁਣ ਜਿਹੜਾ ਮੂਹਰੇ SHO ਹੈ ਉਹਦੇ ਨਾਲ ਉਹਨੂੰ ਤਾਂ ਪੁੱਛ ਕੇ ਗਏ ਨੇ ਉਹ ਵੀ ਇਸ ਪਿੰਡ ਚੱਲੇ ਆ ਜੀ, ਫਿਰ ਉਹ ਕਿਵੇਂ ਫੜੂਗਾ? ਜਾਂ ਉਹਨੂੰ ਕਿਹਾ ਹੋਇਆ ਵੀ ਤੂੰ ਫੜਨੇ ਨਹੀਂ, ਪਰ ਜਾਣਾ ਪੈਣਾ। ਲੈ ਗਏ ਜਿਪਸੀ, ਜਿੱਥੇ ਪਿੱਪਲ ਤੋਂ ਜਿੱਥੇ ਉਹ ਨਸ਼ਾ ਕਰੀ ਜਾਂਦੇ, ਉਹ ਤੋਂ 100 ਕੁ ਮੀਟਰ 200 ਮੀਟਰ ਪਹਿਲਾਂ ਹੂਟਰ ਮਾਰਨ ਲੱਗ ਗਏ। ਹੂਟਰ ਮਾਰਨ ਦਾ ਮਤਲਬ ਕੀ ਹੋ ਗਿਆ ਫਿਰ? ਇਹ ਤੁਸੀਂ ਛਾਪਾ ਮਾਰਨ ਗਏ ਹੋ ਫਿਰ ਤੁਸੀਂ? ਇਹ ਤੁਸੀਂ ਦੱਸ ਰਹੇ ਹੋ ਉਹਨੂੰ ਵੀ ਆ ਰਹੇ ਹਾਂ ਅਸੀਂ, ਇਹਨਾਂ ਨੂੰ ਭੱਜ ਗਏ ਉਹ। ਹੂਟਰ ਮਾਰਨ ਦੀ ਕੀ ਲੋੜ ਸੀ ਵੀ? ਹੁਣ ਜੇ ਆਪਾਂ ਕਿਸੇ ਨੂੰ ਇਹ ਕਹਿ ਦਈਏ ਵੀ ਤੇਰੇ ਤੇ ਕੱਲ੍ਹ ਨੂੰ ਛਾਪਾ ਵੱਜੂ ਤੇਰੇ ਘਰ ਤੇ, ਉਹ ਕੋਈ ਮਾੜੀ ਚੀਜ਼ ਘਰ ਦੇ ਘਰੇ ਰੱਖਣ ਦੇਊਗਾ? ਛਾਪਾ ਤਾਂ ਅਚਾਨਕ ਹੁੰਦਾ ਹੈ। ਪਹਿਲਾਂ ਹੀ ਹੂਟਰ ਛੱਡਤਾ, ਭਾਈ ਮੈਂ ਵੀ ਆਪਦੀ ਡਿਊਟੀ ਨਿਭਾ ਦਿੱਤੀ, ਤੁਸੀਂ ਵੀ ਡਿਊਟੀ ਨਿਭਾਓ ਜਾਂ ਭੱਜੋ। ਇਹ 'ਚ ਐ ਨਾ ਕਰੋ। ਆਪਣੇ ਧੀਆਂ ਪੁੱਤ ਨੇ ਉਹ ਜਿਹੜੇ ਮਰ ਰਹੇ ਨੇ ਨਸ਼ੇ ਨਾਲ। ਪੁਲਿਸ ਦਾ ਵੀ ਅਸੀਂ ਡੋਪ ਕਰਾਇਆ ਸੀਗਾ, ਕਾਫੀ ਪੁਲਿਸ ਵਾਲੇ ਵੀ ਪੀੜਤ ਨੇ। ਮੈਂ ਨਹੀਂ ਕਹਿੰਦਾ ਤੁਸੀਂ ਕੋਈ ਜਾਣ ਬੁੱਝ ਕੇ ਹੋਗੇ, ਪਰ ਇਹ ਅਲਾਮਤ ਆਪਾਂ ਨੇ ਖਤਮ ਕਰਨੀ।